ਸਿੱਖ ਪਿਓ ਪੁੱਤ ਦੀ ਕੁਝ ਲੋਕਾਂ ਨੇ ਕੀਤੀ ਕੁੱਟਮਾਰ ਵੀਡੀਓ ਹੋਈ ਵਾਇਰਲ ਤਿੰਨ ਨੂੰ ਪੁਲਿਸ ਨੇ ਕਰ ਲਿਆ ਗ੍ਰਿਫਤਾਰ ਤਸਵੀਰਾਂ ਚ ਦੇਖੋ ਕਿਸ ਤਰ੍ਹਾਂ ਜਿਹੜੀ ਆ ਇੱਕ ਨੌਜਵਾਨਾ ਵੱਲੋਂ ਜੇ ਦੱਸਿਆ ਜਾ ਰਿਹਾ ਇਹ ਗਵੰਢੀ ਦੁਕਾਨਦਾਰ ਨੇ ਤਾਂ ਇਹ ਸਿੱਖ ਪਿਓ ਪੁੱਤ ਦੀ ਜਿਹੜੀ ਆ ਉਹ ਮਾਰਕੋਟਾਈ ਕਰ ਰਹੇ ਨੇ ਤਾਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ ਆਓ ਤੁਹਾਨੂੰ ਵੀ ਦੱਸਦੇ ਹਾਂ ਜਿਹੜਾ 1050 ਫੇਸ 10 'ਚ ਰਹਿਣ ਵਾਲਾ ਹੈ ਤੇ ਇਹਨਾਂ ਦੀ ਇਹ ਬਿੰਦਰਾ ਫਾਰਮੇਸੀ ਤੇ ਤਿੰਨ ਬੰਦਿਆਂ ਨੇ ਇਹਦੇ ਤੇ ਅਟੈਕ ਕੀਤਾ ਸੀਗਾ ਜਿਹੜਾ ਕਿ ਜਦੋਂ ਇਨਵੈਸਟੀਗੇਸ਼ਨ ਕੀਤੀ ਇਹਦੇ ਤੇ ਅਸੀਂ ਐਫ ਆਈ ਆਰ ਨੰਬਰ 52 ਡੇਟਡ 15 ਅੰਡਰ ਸੈਕਸ਼ਨ 115 ਦੀ 2 126 ਦੀ 2 333 355/2 66 ਬੀ ਐਨ ਐਸ ਥਾਣਾ ਫੇਸ 11 ਦਰਜ ਕੀਤੀ ਸੀ ਤੇ ਉਸ ਤੋਂ ਬਾਅਦ ਅ ਸਾਡੇ ਐਸ ਐਚਓ ਸਾਹਿਬ ਜੀ ਨਾਲ ਆਪਣੀਆਂ ਟੀਮਾਂ ਐਸ ਐਚਓ ਫੇਸ 11 ਅਮਨ ਬੈਦਵਾਨ ਦੇ ਤੇ ਨਾਲ ਵੱਖਰੀਆਂ ਵੱਖਰੀਆਂ ਟੀਮਾਂ ਤੇ ਅਸੀਂ ਇਹਦੇ ਵਿੱਚ ਜਿਹੜਾ ਮੇਨ ਸਾਜ਼ਿਸ਼ ਕਰਤਾ ਸੀ ਨਰਮਲ ਸਿੰਘ ਕਾਂਡਾ ਤੇ ਉਹਦੇ ਨਾਲ ਪਰਿਵਾਰ ਦੇ ਜੀਜਾ ਕਰਨ ਸਿੰਘ ਸੰਤ ਸਿੰਘ ਮਹਿੰਦੇਸ਼ ਕੁਮਾਰ ਐਮ ਕੇ ਵਰਮਾ ਤੇ ਇਹਨਾਂ ਦੇ ਨਾਲ ਜਿਹੜੇ ਮੇਨ ਜਿਹੜੇ ਇਹਨਾਂ ਨੇ ਹਾਇਰ ਕੀਤੇ ਸੀ ਬੰਦੇ ਉਹ ਸੀਗੇ ਗੁਰਜੀਤ ਸਿੰਘ ਰੁੜਕੇ ਦਾ ਸਾਜਦ پرویز ਜਿਹੜਾ ਕਿ ਹੈਗਾ ਨਿਦਾਮਪੁਰ ਚੰਡੀਗੜ੍ਹ ਦਾ ਸੀਗਾ ਪ੍ਰਤਾਪ ਐ ਜਿਹੜਾ ਕਿ ਅਜੀਰ ਕ੍ਰਿਸ਼ਨਾ ਤੰਕਲੇਵ ਦੀ ਰਕਪੁਰ ਦਾ ਰਹਿਣ ਵਾਲਾ ਹੈ ਇਹ ਸਾਰਿਆਂ ਨੇ ਇਹਨਾਂ ਨੂੰ ਆ ਕੇ ਕੀ ਕਹਿੰਦੇ ਅਸੀਂ ਉਹ ਜਦੋਂ ਸੀਸੀਟੀਵੀ ਫੁਟੇਜ ਖੰਘਾਲੀਆਂ ਸੀਗੀਆਂ ਤੇ ਇਹਨਾਂ ਦੇ ਅਸੀਂ ਟੈਕਨੀਕਲ ਸਰਵਿਸੇਸ ਤੇ ਰਹਾਈਮ ਅਸੀਂ ਉਹਨਾਂ ਨੇ ਫੋਨਾਂ ਤੋਂ ਇਹ ਬੰਦੇ ਤੇ ਹੇਸ ਕੀਤੇ ਸੀਗੇ ਇਹਦੇ ਵਿੱਚ ਇੱਕ ਬੰਦਾ ਹੋਰ ਉਹਨਾਂ ਨੇ ਸਾਨੂੰ ਦੱਸਿਆ ਉਹ ਵੀ ਛੇਤੀ ਅਸੀਂ ਗ੍ਰਿਫਤ ਗ੍ਰਿਫਤਾਰ ਕਰ ਲਾਂਗੇ ਟੋਟਲ ਇਹ ਰੀਜਨ ਕੀ ਰਹਿਤ ਕਿ ਸੀਸੀਟੀਵੀ ਵੀ ਦਿਖ ਰਿਹਾ ਕਿ ਬੜੀ ਦੂਤਰਾ ਕੁਟਮਾਰ ਕਰਕੇ ਭੱਜਦੇ ਨਜ਼ਰ ਆ ਰਹੇ ਸੀ ਇਹ ਬੇਸਿਕਲੀ ਇਹਨਾਂ ਦਾ ਆਪਸ ਵਿੱਚ ਉਥੇ ਨਰਮਲ ਖੰਡੇ ਜੇ ਉਹਨਾਂ ਦੀ ਵੀ ਆਪਣੀ ਫਾਰਮੇਸੀ ਦੀ ਦੁਕਾਨ ਹੈ ਤੇ ਇਹ ਉਥੇ ਇਹਨਾਂ ਦਾ ਪਹਿਲਾਂ ਵੀ ਦੋ ਤਿੰਨ ਵਾਰ ਇਹਨਾਂ ਤੇ ਕੀ ਕਹਿੰਦੇ ਝਗੜਾ ਹੋਇਆ ਤੇ ਉਹਦੇ ਚ ਵੀ ਇਹ ਨਰਮਲ ਖੰਡੇ ਵਗੈਰਾ ਨੇ ਸਾਰਾ ਇਹ ਇਹ ਸਾਰਾ ਰਚਾਇਆ ਸੀ ਸਾਜੇ ਕੋਈ ਰਿਕਵਰੀ ਵਗਾਰਾ ਵੀ ਹੋਈ ਨਹੀਂ ਜਿਹੜੇ ਪੜੇ ਗਏ ਨੇ ਹਾਂ ਜੀ ਉਹਦੇ ਕੀ ਕਹਿੰਦੇ ਉਹਨਾਂ ਨੂੰ ਅਰੈਸਟ ਕੀਤੀ ਹੈ ਤੇ ਉਹਨਾਂ ਕੋਲ ਜਿਹੜਾ ਜਿਹੜਾ ਚੀਜ਼ ਰਿਕਵਰ ਕੀਤਾ ਉਹਦੇ ਬਾਰੇ ਉੱਤੇ 19 ਨੰਬਰ ਖਾਲਾ ਨੂੰ 19 ਨੰਬਰ ਤੇ ਲਿਖਿਆ ਗਿਆ ਜਿਹੜੇ ਪੜੇ ਗਏ ਨੇ ਉਹਨਾਂ ਦਾ ਕੋਈ ਤੁਮਰ ਬੈਕਗ੍ਰਾਉਂਡ ਹੈ ਤਾਂ ਜਿਹੜੇ ਹੈ ਕਿਤੇ ਸੀ ਕਿ ਕੀ ਹਾਂ ਜੀ ਉਹਨਾਂ ਦੀ ਅਸੀਂ ਇਹਦੀ ਬਖਰੇ ਤੌਰ ਤੇ ਤੁਹਾਨੂੰ ਦੱਸ ਦੇਵਾਂਗੇ ਇਹਨਾਂ ਦੀ ਜਿਹੜੀ ਐਂਟੀਸਟੈਂਸ ਵੈਰੀਫਾਈ ਕਰਕੇ ਕਿਉਂਕਿ ਇਹਨਾਂ ਨੂੰ ਹੁਣ ਰਿਮਾਨਡ ਤੋਂ ਬਾਅਦ ਇਹਨਾਂ ਨੂੰ ਰੋਪੜ ਜੇਲ੍ਹ ਭੇਜਿਆ ਜਾ ਚੁੱਕਾ ਹੈ ਸਰ ਗਵਰਨਰ ਦੇ ਜਵਾਬ ਨਾਲ ਜਿਹੜੇ ਗੁਸਤਖੀ ਦੇ ਸੁਖ ਇਹਨਾਂ ਨੇਗਾ ਕੋਈ ਕਾਹਦੇ ਪ੍ਰਾਰਥਨ ਤੋਂ ਆਇਆ ਨਹੀਂ ਇਹਦੇ ਵਿੱਚ ਨੇ ਚਾਰਾਂ ਦੀ ਅਰੈਸਟ ਪਹਿਲਾਂ ਪੈ ਚੁੱਕੀ ਹੈ ਐਂਟੀਸਿਪੇਟਿਵ ਈਮੋਲ ਹੋ ਕੇ ਤੇ ਤਿੰਨਾਂ ਦੀ ਇਹਨਾਂ ਦੀ ਅਰੈਸਟ ਪੈ ਚੁੱਕੀ ਹੈ ਇੱਕ ਬੰਦਾ ਅਸੀਂ ਇਸ ਕਰਕੇ ਨਾਮਿਨੇਟ ਮਤਲਬ ਨਾਮ ਨਹੀਂ ਦੱਸਿਆ ਕਈ ਵਾਰ ਬੰਦਾ ਆਪਣੀ ਅਰੈਸਟ ਅਵੇਲ ਕਰਦਾ ਹੈ ਇੱਕ ਬੰਦੇ ਕਰਾ ਰਿਹਾ ਹੈ ਹਾਂ ਇੱਕ ਬੰਦਾ ਫਿਰ ਆਇਆ ਸੱਤਾਂ ਦੀ ਅਰੈਸਟ ਪੈ ਚੁੱਕੀ